ਤੇਗ ਦਾ ਧਨੀ ਸੀ ਯੋਧਾ, ਪਹਿਲੀ ਮੁੱਠ ਭੇੜ ਆ ਪਹਿਲੀ। ਹੁਣ ਗੁਰੂ ਕੇ ਪਿਆਰਿਓ, ਜਦੋਂ ਪਹਿਲੀ ਮੁੱਠ ਭੇੜ ਸੀ ਨਾ, ਉਧਰ ਹਸ਼ਮਤ ਖਾਂ ਕਹਿੰਦਾ ਮੇਰਾ ਜੀ ਕਰਦਾ ਮੈਂ ਤੇਰੇ ਟੋਟੇ ਟੋਟੇ ਕਰ ਦਿਆਂ। ਰਣਜੀਤ ਸਿੰਘ ਕਹਿੰਦਾ ਇਹ ਵੀ ਕਰਕੇ ਵੇਖ ਲੈ, ਇਹਨਾਂ ਤਲਵਾਰਾਂ ਨੇ ਇੱਕ ਨਾ ਇੱਕ ਦਿਨ ਭਿੜਨਾ ਹੀ ਭਿੜਨਾ, ਅੱਜ ਪਰਖ ਕਰ ਲੈਨੀ ਆ, ਮੈਂ ਤੈਨੂੰ ਮੌਕਾ ਦਿੰਦਾ, ਤੂੰ ਵਾਰ ਕਰ ਲੈ ਮੇਰੇ ਤੇ, ਕਰ ਲੈ ਵਾਰ। ਕਿਉਂਕਿ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਪੈਂਦੇ ਖਾਂ ਨੂੰ ਪਾਲਿਆ, ਉਹ ਬੇਮੁਖ ਹੋ ਗਿਆ, ਮਹਾਰਾਜ ਨੇ ਉਹਨੂੰ ਮੌਕਾ ਦਿੱਤਾ। ਦਿੱਲੀੋਂ ਸੈਦ ਖਾਂ ਆਇਆ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੂੰ ਫੜਨ ਵਾਸਤੇ, ਪਹਿਲਾ ਮੌਕਾ ਉਹਨੂੰ ਮਿਲਿਆ। ਅੱਜ ਰਣਜੀਤ ਸਿੰਘ ਵੀ ਕਹਿੰਦਾ ਪਠਾਣਾ ਜੇ ਤੇਰੇ ਮਨ ਦੇ ਵਿੱਚ ਇਹ ਰੀਝ ਆ ਬਈ ਮੈਂ ਵਾਰ ਕਰਨਾ, ਤੂੰ ਵਾਰ ਕਰ, ਅੱਜ ਪਰਖ ਕਰੀਏ। ਇਹਨਾਂ ਤਲਵਾਰਾਂ ਨੇ ਅੱਜ ਨਹੀਂ ਤਾਂ ਕੱਲ ਭਿੜਨਾ ਹੀ ਆ, ਅੱਜ ਪਰਖ ਕਰ ਲੈਣੀ ਆ। ਉਹਨੇ ਪਹਿਲਾ ਵਾਰ ਕੀਤਾ। ਜਦੋਂ ਪਹਿਲਾ ਵਾਰ ਕੀਤਾ ਨਾ, ਰਣਜੀਤ ਸਿੰਘ ਜਿਸ ਘੋੜੇ ਤੇ ਸਵਾਰ ਸੀ ਉਹਨੇ ਇੱਕਦਮ ਘੋੜਾ ਘੁਮਾਇਆ। ਉਹਨੇ ਦੂਜਾ ਵਾਰ ਕੀਤਾ, ਵਾਗ ਦੀ ਤਣੀ ਕੱਟੀ ਗਈ। ਬਸ ਦੋ ਵਾਰ ਕਰਨ ਦਾ ਹੀ ਮੌਕਾ ਮਿਲਿਆ। ਜਦੋਂ ਦੋ ਵਾਰ ਕਰਨ ਦਾ ਮੌਕਾ ਮਿਲਿਆ, ਹੁਣ ਵਾਰੀ ਸ਼ੇਰ ਦੀ ਆ, ਰਣਜੀਤ ਸਿੰਘ ਦੀ। ਉਧਰ ਪਠਾਨ ਦੇ ਹੱਥਾਂ ਦੇ ਤੋਤੇ ਉੱਡ ਗਏ, ਡੌਰ ਬੋਰ ਹੋ ਗਿਆ, ਕੱਚੀਆਂ ਤਰੇਲੀਆਂ ਆ ਗਈਆਂ, ਉਹਨੂੰ ਇਉਂ ਜਾਪਦਾ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਰਣਜੀਤ ਸਿੰਘ ਸਰਦਾਰ ਨੇ ਮਾਰਿਆ ਲਲਕਾਰਾ, ਉਹ ਕਹਿੰਦਾ ਹਸ਼ਮਤ ਖਾਨ ਨੂੰ ਕਰ ਲੈ ਤਿਆਰਾ, ਤੈਨੂੰ ਅੱਜ ਵਿਖਾਵਨਾ ਮੈਂ ਹੱਥ ਕਰਾਰਾ, ਯਾਦ ਕਰਨਗੀਆਂ ਪੀੜ੍ਹੀਆਂ ਇਹ ਹੋਇਆ ਕਰਾ। ਜੱਬਾ ਲੱਗੋ ਤਬਰੋ ਚੱਕੋ ਦੇ ਮਹਾਬਾਕੋਂ ਸਾਰ। ਕਲਗੀਧਰ ਪਾਤਸ਼ਾਹ ਨੂੰ ਅਰਾਧਿਆ ਦੇ ਲਹੂ ਨੇ ਉਬਾਲਾ ਖਾਧਾ, ਤੇਗ ਨੂੰ ਤਾਂ ਚੁੱਕਿਆ, ਹਸ਼ਮਤ ਖਾਨ ਦੇ ਲੈ ਕੇ ਸਿਰ ਦਾ ਨਿਸ਼ਾਨਾ, ਡਾੜ ਕਰਦੀ ਤੇਗ ਸਿਰ ਵਿੱਚ ਹੈ।
ਧਿਆਨ ਧਰ ਕੇ ਗੁਰੂ ਦਸ਼ਮੇਸ਼ ਦਾ। ਸਤਿਗੁਰੂ ਮੇਰਿਆ ਕਲਗੀ ਵਾਲਿਆ, ਪੰਥ ਮਾਲਕਾ ਵੋਟਾਂ ਤੇਰੀਆਂ। ਧਿਆਨ ਧਰ ਕੇ ਗੁਰੂ ਦਸ਼ਮੇਸ਼ ਦਾ, ਧਿਆਨ ਧਰ ਕੇ ਗੁਰੂ ਦਸ਼ਮੇਸ਼ ਦਾ, ਲਿਆ ਤੇਗ ਨੂੰ ਸੀ ਉੱਪਰ ਉਠਾ, ਮੁਖ ਛੱਡਤਾ ਜੈਕਾਰਾ ਸੋ ਨਿਹਾਲ ਦਾ। ਮੁਖੋਂ ਛੱਡਦਾ ਜੈਕਾਰਾ ਸੋ ਨਿਹਾਲ ਦਾ, ਉਹਦਾ ਖੂਨ ਗਿਆ ਬਾਹਰ ਜੱਟ ਖਾ, ਉਹਨੇ ਸਿਰ ਦਾ ਨਿਸ਼ਾਨਾ ਫੇਰ ਖਿੱਚ ਕੇ, ਉਹਨੇ ਸਿਰ ਦਾ ਨਿਸ਼ਾਨਾ ਫੇਰ ਖਿੱਚ ਕੇ ਦਿੱਤੀ ਜ਼ੋਰ ਨਾਲ ਉੱਪਰ ਟਿਕਾ, ਜਿਵੇਂ ਪੈਂਦੀ ਏ ਆਕਾਸ਼ੋਂ ਵੀ ਉਹ ਬਿਜਲੀ। ਜਿਵੇਂ ਪੈਂਦੀ ਏ ਆਕਾਸ਼ੋਂ ਵੀਰ ਬਿਜਲੀ, ਦਿੰਦੀ ਪਲ ਵਿੱਚ ਜੀਵਨ ਮੁਕਾ, ਇੰਜ ਹਾਲ ਹੋਇਆ ਹਸ਼ਮਤ ਖਾਂ ਦਾ।
ਇੰਜ ਹਾਲ ਹੋਇਆ ਹਸ਼ਮਤ ਖਾਂ ਦਾ, ਡਿੱਗਾ ਟੋਟੇ ਧਰਤੀ ਤੇ, ਕਹਿੰਦਾ ਕੌਣ ਕਰੂ ਹੋ ਮੇਰੀ ਰਾਤ ਵੇ, ਕਹਿੰਦਾ ਕੌਣ ਕਰੂ ਸ਼ੇਰ ਦਾ ਮੁਕਾਬਲਾ, ਹੋ ਦਈਏ ਮੌਤ ਵਾਲੀ ਝੋਲੀ ਉਹਨੂੰ ਪਾ। ਕਹਿੰਦਾ ਕੌਣ ਕਰੂ ਸ਼ੇਰ ਦਾ ਮੁਕਾਬਲਾ, ਕੌਣ ਕਰੂ ਸ਼ੇਰ ਦਾ ਮੁਕਾਬਲਾ, ਹੋ ਦਈਏ ਮੌਤ ਵਾਲੀ ਝੋਲੀ ਉਹਨੂੰ ਪਾ। ਪੈਰ ਚ ਮੇਰੇ ਰਛਪਾਲ ਜਿੱਤ ਨੇ, ਪੈਰ ਚ ਮੇਰੇ ਰਛਪਾਲ ਜਿੱਤ ਨੇ, ਹੋ ਗੁਰੂ ਰਖੂ ਸਦਾ ਚੜ੍ਹਦੀ ਕਲਾ। ਪਾ ਜੱਗ ਰਹਿੰਦੀਆਂ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਰਣਜੀਤ ਸਿੰਘਾਂ ਤੇਰੀਆਂ, ਆ ਜੀ ਵਾਲਾ ਦੁਨੀਆ ਦਾ।
ਜਿਹੜਾ ਆਕੜਦਾ ਸੀ ਉਹਦੇ ਦੋ ਟੋਟੇ ਕਰਕੇ ਰੱਖ ਦਿੱਤੇ। ਪਹਿਲੀ ਮੁੱਠ ਭੇੜ ਹੈ।